ਅ, ਇਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਚਾਰ ਅਸੀਂ ਦਰਜ ਕੀਤਾ ਹੈ ਜੀ, P S A N T F Mohali. ਇਹਦੇ ਵਿੱਚ ਚਾਰ ਕਿਲੋ ਤੇ ਇੱਕ ਸੌ ਗ੍ਰਾਮ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਹੈ। ਦੋ ਬੰਦੇ ਇਹਦੇ ਵਿੱਚ ਅਰੈਸਟ ਹੋਏ ਨੇ, ਦੋ ਬੰਦੇ ਅਜੇ ਐਟ ਲਾਰਜ ਨੇ ਜਿਹੜੇ ਕਿ ਮੌਕੇ ਤੋਂ ਉੱਥੋਂ ਭੱਜ ਗਏ ਨੇ। ਤੇ ਇਹਦੇ ਵਿੱਚ ਇੱਕ ਗੱਲ ਦੱਸਣ ਵਾਲੀ ਹੈ ਕਿ ਕਿਉਂਕਿ ਇਹ ਵੀ ਛੋਟੀ ਉਮਰ ਦੇ ਨੇ, ਜਿਹੜਾ ਫੜਿਆ ਉਹ ਵੀ ਕਾਫੀ ਛੋਟੀ ਉਮਰ ਦਾ, ਜਿਹੜਾ ਦੂਸਰਾ ਸੀ ਉਹ ਜੁਵੀਨਾਈਲ ਸੀ, ਅੰਡਰ ਅਠਾਰਾਂ ਸੀ, ਇਸ ਕਰਕੇ ਉਹਨੂੰ ਅਸੀਂ ਜੁਵੀਨਾਈਲ ਹੋਮ ਦੇ ਵਿੱਚ ਜਿਹੜਾ ਉੱਥੇ ਦਾਖਲ ਕਰਾ ਦਿੱਤਾ।
ਸਰ, ਇਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ, ਕੀ ਇਨਪੁਟ ਸੀਗੇ?
ਇਹ ਜੋ ਇਸ ਵੇਲੇ ਹੈ ਨਾ ਫਾਜ਼ਿਲਕਾ ਐਂਡ ਜਲਾਲਾਬਾਦ ਏਰੀਏ ਦੀ ਜੋ ਹੈਰੋਇਨ ਦੀ ਡਿਵੈਲਪਮੈਂਟ ਚੱਲ ਰਹੀ ਹੈ, ਇਹ ਉਸ ਏਰੀਏ ਦਾ ਨੈਟਵਰਕ ਸੀਗਾ। ਸਿਮਿਲਰ ਹੀ ਬੰਦੇ ਜਿਹੜੇ ਪਾਕਿਸਤਾਨ ਤੋਂ ਆਪਰੇਟ ਕਰਦੇ ਨੇ ਉਹਨਾਂ ਵਾਲੇ ਨੈਟਵਰਕ ਸੀ। ਐਂਡ ਬਟ ਹਾਂ, ਇਹ ਜਿਹੜੇ ਸਾਡੀਆਂ ਪਿਛਲੀਆਂ ਕਾਰਵਾਈਆਂ ਸੀ ਉਹਨਾਂ ਨਾਲੋਂ ਡਿਫਰੈਂਟ ਮੋਡਿਊਲ ਸੀਗਾ। ਇਹ ਜਲਾਲਾਬਾਦ ਏਰੀਏ ਦੇ ਵਿੱਚ ਹੀ ਇਹਨਾਂ ਨੇ ਡੰਪ ਕਰਾਈ ਸੀ ਜੀ। ਬਿਲਕੁਲ।
ਸਰ, ਪਤਾ ਲੱਗਿਆ ਇਹ ਕਿੰਨੇ ਚਿਰ ਤੋਂ ਟੱਚ 'ਚ ਸੀਗੇ ਇਹਨਾਂ ਦੇ ਸਰ, ਨਸ਼ਾ ਤਸਕਰ ਦੇ?
ਇਹਨਾਂ ਦੇ ਵਿੱਚ ਇੱਕ ਲੜਕਾ ਜਿਹੜਾ ਜੇ ਅਸੀਂ ਫੜਨਾ ਜੀ ਉਹ ਥੋੜ੍ਹਾ ਜਿਹਾ ਜ਼ਿਆਦਾ ਪੁਰਾਣਾ ਟੱਚ ਦੇ ਵਿੱਚ ਹੈ, ਤੇ ਇਹ ਜਿਹੜਾ ਜੁਵੀਨਾਈਲ ਸੀਗੇ ਇਹਨਾਂ ਨੂੰ ਇਹਨਾਂ ਨਵਾਂ ਨਵਾਂ ਜੋੜਿਆ ਸੀ ਜੀ ਆਪਣੇ ਨਾਲ। ਦੋ ਜਣੇ ਗ੍ਰਿਫਤਾਰ ਕਰ ਲਏ ਨੇ ਜੀ, ਤੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤੀ ਦੋ ਜਣੇ ਜਿਹੜਾ ਜਿਨ੍ਹਾਂ ਦਾ ਆਪਣਾ ਘਰ ਸੀ ਉਹ ਉੱਥੋਂ ਭੱਜ ਗਏ। ਇੱਕ ਜਣਾ ਮਤਲਬ ਭੱਜ ਗਿਆ, ਇੱਕ ਤਾਂ ਹੈ ਹੀ ਨਹੀਂ ਸੀ ਉਦੋਂ ਘਰ ਦੇ ਵਿੱਚ। ਜਿਹੜੇ ਦੋ ਫੜਨ ਵਾਲੇ ਨੇ ਉਹਨਾਂ ਦੀ ਅਜੇ ਤਲਾਸ਼ ਜਾਰੀ ਹੈ।
ਕਿੰਨੀ ਸਰ ਹੀਰੋਇਨ ਬਰਾਮਦ ਕੀਤੀ ਹੈ?
ਪਹਿਲਾਂ ਵੀ ਪਰਚੇ ਦਰਜ ਹੈ ਸਰ ਇਹਨਾਂ 'ਤੇ?
ਚਾਰ ਕਿਲੋ ਇੱਕ ਸੌ ਗ੍ਰਾਮ ਟੋਟਲ।
ਪਹਿਲਾ ਪਰਚੇ ਦਰਜ ਹੈ ਸਰ ਇਹਨਾਂ 'ਤੇ?
ਇਹਨਾਂ ਵਿੱਚ ਜਿਹੜਾ ਜੁਵੀਨਾਈਲ ਹੈ ਜੀ ਉਸ ਦੇ ਉੱਪਰ ਦੋ ਪਰਚੇ ਪਹਿਲਾਂ ਦਰਜ ਨੇ। ਇਹ ਉਹਦੇ ਨਾਲ ਸਿਮਿਲਰ ਨੈਟਵਰਕ ਹੈ ਜੀ, ਜਿਹੜੇ ਮਤਲਬ ਆਪਾਂ ਤਾਰਾਂ ਤੋਂ ਪਾਰ ਕਵਾਂਗੇ ਤਾਂ ਉਹੋ ਜਿਹਾ ਹੀ ਨੈਟਵਰਕ ਹੈ। ਇੱਥੋਂ ਵਾਲਾ ਜਿਹੜਾ ਮੋਡਿਊਲ ਸੀ ਆਪਸੀ ਇਹਨਾਂ ਦਾ ਤਾਲਮੇਲ ਨਹੀਂ ਸੀ, ਇਹ ਇੱਕ ਡਿਫਰੈਂਟ ਮੋਡਿਊਲ ਸੀ, ਬਟ ਸਰਗਨਾ ਜਿਹੜੇ ਇਹਨਾਂ ਦੇ ਪਾਰ ਬੈਠੇ ਨੇ ਉਹ ਉਹੀ ਸੀਗੇ। ਇਹਨਾਂ ਦੇ ਹੁਣ ਜਿਵੇਂ ਮੋਬਾਈਲ ਵੀ ਬਰਾਮਦ ਹੋਏ ਨੇ ਜੀ, ਉਹਦੇ ਵਿੱਚ ਵੀ ਜਿਵੇਂ ਇਹਨਾਂ ਦਾ ਉਹਦੇ ਨਾਲ ਸ਼ੇਅਰ ਕਰ ਰਹੇ ਨੇ ਵੀ ਅਸੀਂ ਕਿੱਥੋਂ ਆ ਕੇ ਸਮਾਨ ਫੜਨਾ ਜੀ, ਕੀ ਕਰ ਰਹੇ ਆ, ਮਤਲਬ ਟੋਟਲ ਉਹਨਾਂ ਦੇ ਨਾਲ ਜਿਵੇਂ ਸੋਸ਼ਲ ਮੀਡੀਆ ਰਾਹੀਂ ਇਨ ਟੱਚ ਨੇ। ਉਹ ਸਾਡੇ ਕੋਲ ਇਵਨ ਟੈਕਨੀਕਲ ਐਵੀਡੈਂਸ ਵੀ ਮਿਲਦੇ ਨੇ ਜਿਹੜੇ ਕਿ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਵੀ ਦਿੰਦੇ ਹਾਂ। ਇਹ ਜਿੰਨੇ ਕੁ ਸਾਡੀ ਹੁਣ ਤੱਕ ਜੀ ਸਮਝ ਬਣੀ ਹੈ ਜੀ, ਇਹ ਜਿਹੜੇ ਇਹਨਾਂ ਦੇ ਪੈਟਰਨ ਨੇ ਨਾ ਵੀ ਇਹ ਕਿੱਥੇ ਕੁ ਕਰਕੇ ਜ਼ਿਆਦਾ ਨੈਟਵਰਕ ਚਲਾਉਂਦੇ ਨੇ, ਇਹ ਕੋਈ ਇਹਨਾਂ ਦਾ ਵੀ ਹੁੰਦਾ ਵੀ ਜਿਵੇਂ ਕਿ ਕਿਸੇ ਏਰੀਏ ਦੇ ਵਿੱਚ ਜ਼ਿਆਦਾ ਪਰਚੇ ਹੋ ਜਾਂਦੇ ਆ ਜਾਂ ਨਾਕੇ ਪੁਲਿਸ ਦੇ ਜ਼ਿਆਦਾ ਸਖਤ ਨੇ, ਜਾਂ ਉਸ ਹਿਸਾਬ ਦੇ ਨਾਲ ਆਪਣੀ ਜਿਹੜੀ ਇਹਨਾਂ ਦੀ ਮੋਡਸ ਆਪਰੈਂਡੀ ਹੈ ਇਹ ਉਹਨੂੰ ਚੇਂਜ ਕਰਦੇ ਰਹਿੰਦੇ ਨੇ। ਸਾਨੂੰ ਵੀ ਇਹ ਲੱਗ ਰਿਹਾ ਵੀ ਉਸ ਤਰੀਕੇ ਦਾ ਕੋਈ ਸ਼ਿਫਟ ਹੈ।
ਸਰ।
ਇਹ ਇਹਨਾਂ ਦੇ ਘਰ ਦੇ ਵਿੱਚ ਸੀ ਜੀ, ਇਹਨਾਂ ਆਪਣੇ ਚੁਬਾਰੇ ਦੇ ਵਿੱਚ ਰੱਖੀ ਸੀ। ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ ਉੱਥੋਂ ਹੀ ਇਹ ਭੱਜ ਗਏ, ਉੱਥੇ ਉੱਪਰ ਹੀ ਇਹਨਾਂ ਰੱਖੀ ਹੋਈ ਸੀ ਚੁਬਾਰੇ 'ਚ।